ਵਰਕ ਹੋਇਆ ਹੋਇਆ ਬਾਈ?
ਹਾਂਜੀ, ਇਹ ਪੈਚ ਵਰਕ ਲੱਗਿਆ ਹੋਇਆ ਵੀਰੇ, ਇਹ ਬਾਗ ਤਿਆਰ ਕੀਤਾ ਹੋਇਆ ਜੀ ਆਪਣਾ ਜੀ, ਉਹ ਵੀ ਨਹੀਂ ਨਹੀਂ, ਅੱਜ ਮੈਂ ਆਲੀ ਚੁਆਇਸ ਹੋਊਗੀ ਉਵੇਂ ਕਰਕੇ ਦੇ ਦੇਣੇ ਜੀ, ਤਿਆਰ ਸਿਖਾ ਦੇਣੇ ਜੀ, ਬਿਲਕੁਲ ਫ੍ਰੀ ਸਿਖਾਉਣੇ ਜੀ।
ਜਾਂ ਸੇਮ ਹੀ ਕਲਰ ਦੇ ਵਿੱਚ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਪਿੰਡ ਮੌਜੋ ਖੁਰਦ, ਜ਼ਿਲ੍ਹਾ ਮਾਨਸਾ ਦੇ ਵਿੱਚ ਚਹਿਲ ਬੁਟੀਕ ਵਾਲਿਆਂ ਕੋਲੇ। ਸੋ ਬਹੁਤ ਸੋਹਣਾ ਇਹਨਾਂ ਦਾ ਕੰਮ ਆ। ਤੁਸੀਂ ਪਿੱਛੇ ਮਸ਼ੀਨਰੀ ਜਿਹੜੀ ਲੱਗੀ ਵੀ ਹੈ ਇਹਨਾਂ ਦੀ, ਖੁਦ ਕਸਟਮਾਈਜੇਸ਼ਨ ਦਾ ਕੰਮ ਆ, ਇੱਥੋਂ ਆਈਡੀਆ ਲਾ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਕੋਈ ਵੀ ਡਿਜ਼ਾਈਨ ਤਿਆਰ ਕਰਵਾਉਣਾ ਤਾਂ ਕਿਸੇ ਹੋਰ ਕੋਲੋਂ ਡਿਜ਼ਾਈਨ ਨਹੀਂ ਕਰ ਤਿਆਰ ਤੁਹਾਨੂੰ ਤਿਆਰ ਕਰਵਾ ਕੇ ਦੇਣਗੇ, ਖੁਦ ਡਿਜ਼ਾਈਨ ਆ ਜਿਹੜੇ ਉਹ ਤਿਆਰ ਕਰਕੇ ਦੇਣਗੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਇਹ ਜਿਹੜਾ ਸਭ ਤੋਂ ਪਹਿਲਾਂ ਮਸ਼ੀਨ ਬਾਰੇ ਆਪਾਂ ਦੱਸ ਦਈਏ ਹਨਾ, ਆਪਣਾ ਇਹ ਕਸਟਮਾਈਜੇਸ਼ਨ ਦਾ ਖੁਦ ਦਾ ਕੰਮ ਆ ਗਿਆ।
ਹਾਂਜੀ।
ਸੋ ਜੇ ਸੂਟ ਵਗੈਰਾ ਤੁਹਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੇ ਤਿਆਰ ਕਰਵਾਉਣਾ ਤਾਂ ਆਪਾਂ ਤਿਆਰ ਕਰ ਦਿੰਦੇ ਆਂਗੇ?
ਹਾਂਜੀ, ਬਿਲਕੁਲ ਆਪ ਤਿਆਰ ਕਰਦੇ ਹਾਂ ਜੀ।
ਆਪ ਤਿਆਰ ਕਰਦੇ ਹਾਂ। ਸੋ ਡਿਜ਼ਾਈਨ ਵਗੈਰਾ ਕਸਟਮਰ ਤੁਹਾਨੂੰ ਸਿਲੈਕਟ ਕਰਕੇ ਭੇਜਦੇ, ਉਹ ਤਿਆਰ ਕਰਕੇ ਦਿੰਦੇ ਆ, ਜਾਂ ਆਪਣੇ ਕੋਲੇ ਖੁਦ ਕੋਲੇ ਵੀ ਕੋਈ ਡਿਜ਼ਾਈਨ ਵਗੈਰਾ ਹੁੰਦੇ ਨੇ ਕਸਟਮਰ ਨੂੰ ਦੱਸਣ?
ਖੁਦ ਕੋਲੇ ਵੀ ਡਿਜ਼ਾਈਨ ਹੁੰਦੇ ਨੇ ਜੀ ਦਿਖਾਉਣ ਵਾਸਤੇ, ਜੇ ਕੋਈ ਆਪਣੀ ਦਿਖਾਉਂਦਾ ਡਿਜ਼ਾਈਨ ਤਾਂ ਉਹ ਵੀ ਤਿਆਰ ਕਰਕੇ ਦੇ ਦਿੰਦੇ ਜੀ।
ਠੀਕ ਆ ਬਾਈ, ਤੇ ਹੁਣ ਕਿੰਨੇ ਕੁ ਸੂਟ ਨੇ ਜਿਹੜੇ ਤੁਸੀਂ ਆਪਾਂ ਤਿਆਰ ਕਰਕੇ, ਮਤਲਬ ਵੈਸੇ ਤਾਂ ਦੇਖੋ ਨਾ ਔਨ ਆਰਡਰ, ਕਿਉਂਕਿ ਸਰਵਿਸ ਬਹੁਤ ਵਧੀਆ ਭੈਣ ਹੋਰਾਂ ਦੀ, ਬਾਕੀ ਇਹਨਾਂ ਕੋਲੇ ਜਿਹੜੇ ਆਰਡਰ ਵਗੈਰਾ ਬਹੁਤ ਆਉਂਦੇ ਨੇ, ਜਿਹਦੇ ਕਰਕੇ ਸੂਟ ਨੇ ਜਿਹੜੇ ਔਨ ਆਰਡਰ ਹੀ ਤਿਆਰ ਹੁੰਦੇ ਨੇ। ਮਸ਼ੀਨ ਇਹਨਾਂ ਦੀ ਚੱਲੀ ਜਾ ਰਹੀ ਸੀ ਪਿੱਛੇ, ਤੁਸੀਂ ਸੂਟ ਦੇਖ ਸਕਦੇ ਹੋ ਲੱਗੇ ਪਏ ਨੇਗੇ, ਤੇ ਜਿੰਨੇ ਵੀ ਤਿਆਰ ਹੁੰਦੇ ਨੇ ਸੂਟ ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਜਿੰਨੇ ਕੁ ਇਹਨਾਂ ਕੋਲੇ ਆਰਟੀਕਲ ਹੁਣ ਤਿਆਰ ਕੀਤੇ ਪਏ ਨੇ, ਇਹ ਆਪਾਂ ਨੂੰ ਦਿਖਾ ਦਿੰਦੇ ਨੇ। ਭੈਣੇ, ਦਿਖਾਓਗੇ ਮਾੜਾ ਜਿਹਾ ਆਪਣੇ ਕਸਟਮਰਾਂ ਨੂੰ?
ਹਾਂਜੀ ਹਾਂਜੀ। ਇੱਕ ਆਹ ਵਾਲਾ ਸੂਟ ਹੈ ਜੀ, ਮਸ਼ੀਨ ਤੇ ਵਰਕ ਹੋਇਆ ਜੀ।
ਠੀਕ ਆ ਬਾਈ, ਇਹ ਨਾਲ ਇਹ ਵੀ ਦੱਸ ਦਿਓ ਭੈਣੇ, ਇਹ ਕਿਹੜਾ ਵਰਕ ਵੱਜਦਾਗਾ?
ਇਹ ਆਪਣਾ ਮਸ਼ੀਨੀ ਵਰਕ ਹੈ ਵੀਰੇ।
ਠੀਕ ਆ।
ਤੇ ਆਹ ਆਪਣਾ ਹੋ ਗਿਆ ਸਿੰਧੀ ਵਰਕ।
ਸਿੰਧੀ ਵਰਕ।
ਹਾਂਜੀ, ਆਹ ਆਪਣਾ ਆਰੀ ਵਰਕ ਕੀਤਾ ਹੋਇਆ ਹੋਇਆ ਸੂਟ, ਆਰੀ ਵਰਕ। ਇੱਕ ਆਰੀ ਵਰਕ ਆਪਣਾ ਆਹ ਸੀਗੇ, ਇਹ ਬਹੁਤ ਹੈਵੀ ਡਿਜ਼ਾਈਨ ਹੈ।
ਤੇ ਇਹ ਵੀ ਮਸ਼ੀਨ ਦੇ ਵਿੱਚ ਵਰਕ ਹੋਇਆ ਹੋਇਆ ਬਾਈ?
ਹਾਂਜੀ, ਇਹ ਪੈਚ ਵਰਕ ਲੱਗਿਆ ਹੋਇਆ ਵੀਰੇ।
ਇਹ ਹੱਥੀਂ ਤਿਆਰ ਕਰਨਾ ਪੈਂਦਾ, ਹੈਂਡ ਵਰਕ ਚ ਆ ਜਾਂਦਾ ਇਹ?
ਨਹੀਂ ਨਹੀਂ, ਮਸ਼ੀਨੀ ਵਰਕ ਹੈ ਜੀ।
ਮਸ਼ੀਨੀ ਵਰਕ 'ਚ ਹੀ ਆ ਜਾਂਦਾ ਇਹ ਵੀ ਬਾਈ। ਤੇ ਇੱਕ ਤੁਸੀਂ ਫੁਲਕਾਰੀ ਦਿਖਾ ਰਹੇ ਸੀਗੇ ਹਨਾ ਤਿਆਰ ਕੀਤੀ ਬਈ?
ਹਾਂਜੀ, ਇੱਕ ਇਹ ਬਾਗ ਹੈ ਜੀ।
ਅੱਛਾ, ਬਾਗ ਹੁੰਦਾ ਬਾਈ।
ਹਾਂਜੀ, ਇਹ ਬਾਗ ਤਿਆਰ ਕੀਤਾ ਹੋਇਆ ਜੀ ਆਪਣਾ। ਇਹ ਵੀ ਮਸ਼ੀਨੀ ਵਰਕ ਹੈ ਜੀ ਆਪਣਾ।
ਇਹ ਜਿਹੜੇ ਬਾਗ ਨੇ ਬਾਈ, ਇਹ ਆਪਾਂ ਮਤਲਬ ਸਪੈਸ਼ਲ ਜਿਵੇਂ ਆਰਡਰ ਤੇ ਕਿਸੇ ਨੇ ਕਲਰ ਵਗੈਰਾ ਵਿੱਚੋਂ ਚੇਂਜ ਕਰਾਉਣੇ ਨੇ, ਕਸਟਮਾਈਜ਼ ਕਰਵਾਉਣੇ ਨੇ, ਉਹ ਵੀ ਤਿਆਰ ਕਰਕੇ ਦੇ ਦਿੰਦੇ ਆ?
ਹਾਂਜੀ, ਉਹ ਵੀ।
ਜਾਂ ਸੇਮ ਹੀ ਕਲਰ ਦੇ ਵਿੱਚ?
ਨਹੀਂ ਨਹੀਂ, ਅੱਜ ਮੈਂ ਆਲੀ ਚੁਆਇਸ ਹੋਊਗੀ ਉਵੇਂ ਕਰਕੇ ਦੇ ਦੇਣੇ ਜੀ।
ਠੀਕ ਆ ਬਾਈ, ਤੇ ਇਹਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਬਾਈ ਤਿਆਰ ਕਰਨ ਤੇ ਬਾਗ ਨੂੰ?
ਇਹ ਆਪਣਾ ਇਹ ਹੋ ਜਾਂਦਾ ਜੀ ਡੇਢ ਕੁ ਦਿਨ ਦੇ ਵਿੱਚ।
ਡੇਢ ਕੁ ਦਿਨ ਦੇ ਵਿੱਚ, ਮਤਲਬ ਤੁਸੀਂ 2-3 ਦਿਨਾਂ ਬਾਅਦ ਤੁਹਾਨੂੰ ਆਰਡਰ ਆ ਜਿਹੜਾ ਕੰਪਲੀਟ ਮਿਲ ਜੂਗਾ। ਜੇ ਤੁਸੀਂ ਬਾਗ ਤਿਆਰ ਕਰਵਾਉਣਾਗਾ, ਤੁਸੀਂ ਬਾਗ ਦਾ ਆਰਡਰ ਦੇਣ ਤੋਂ ਬਾਅਦ 2 ਕੁ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਬਾਗ ਆ ਡਿਲੀਵਰ ਹੋ ਜਾਊਗਾ। ਤੇ ਬਾਕੀ ਜਿਹੜੇ ਸੂਟ ਵਗੈਰਾ ਨੇ ਭੈਣੇ, ਤੁਹਾਨੂੰ ਕੋਈ ਆਰਡਰ ਦਿੰਦਾ ਹਨਾ, ਆਪਣੀ ਮੇਨ ਹੁੰਦੀ ਆ ਸਰਵਿਸ, ਅੱਜ ਕੱਲ੍ਹ ਕਸਟਮਰ ਉਹ ਵੀ ਦੇਖਦਾਗਾ, ਤਾਂ ਆਪਾਂ ਕਿੰਨੇ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੇ ਆਰਡਰ ਨੇ ਜਿਹੜੇ ਅਗਲੇ ਨੂੰ ਭੁਗਤਾ ਦਿੰਦੇ ਆਪਾਂ ਤਿਆਰ ਕਰਕੇ?
ਉਹ 5-7 ਦਿਨਾਂ ਦੇ ਵਿੱਚ ਹੀ ਭੁਗਤਾ ਦਿੰਦੇ।
5-7 ਦਿਨਾਂ ਦੇ ਵਿੱਚ।
ਲੇਟ ਨਹੀਂ ਕਰਦੇ ਜੀ ਬਾਹਲਾ।
ਲੇਟ ਨਹੀਂ ਕਰਦੇ ਹਨਾ। ਤੇ ਬਾਕੀ ਜੇ ਕਿਸੇ ਨੇ ਤੁਹਾਡੇ ਤੋਂ ਸਪੈਸ਼ਲ, ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਸੀਜ਼ਨ ਆ ਰਿਹਾ ਹੈਗਾ ਵਿਆਹਾਂ ਸ਼ਾਦੀਆਂ ਦਾ, ਜਾਂ ਕੋਈ ਕੁੜੀਆਂ ਦੀਆਂ ਇੰਗੇਜਮੈਂਟਾਂ ਹੋ ਰਹੀਆਂ ਨੇਗੀਆਂ, ਕੋਈ ਬ੍ਰਾਈਡਲ ਸੂਟ ਵਗੈਰਾ ਜਿਵੇਂ ਕਹਿੰਦੇ ਹੁੰਦੇ ਨੇ, ਉਹ ਅੰਗੇਜਮੈਂਟ ਵਗੈਰਾ ਵਾਸਤੇ ਸਪੈਸ਼ਲੀ ਪਾਉਣ ਵਾਸਤੇ ਤਿਆਰ ਕਰਵਾਉਣੇ ਨੇ, ਹੈਵੀ ਥੋੜੇ ਜਿਹੇ ਡਿਜ਼ਾਈਨ ਦੇ ਵਿੱਚ।
ਹਾਂਜੀ ਹਾਂਜੀ, ਹੋ ਜਾਂਦੇ ਜੀ ਉਹ ਵੀ। ਹਾਂਜੀ, ਹੈਵੀ ਲਹਿੰਗੇ ਕੀਤੇ ਆ ਜੀ ਅਸੀਂ ਪਹਿਲਾਂ ਤਿਆਰ ਬਹੁਤ।
ਅੱਛਾ, ਲਹਿੰਗੇ ਵਗੈਰਾ ਵੀ ਤਿਆਰ ਕਰਦੇ ਆ?
ਹਾਂਜੀ, ਲਹਿੰਗੇ ਵੀ ਤਿਆਰ ਕਰਦੇ ਆ ਜੀ, ਜਿਹੜੇ ਆਪਾਂ ਮੈਰਿਜ ਤੇ ਗੁੜੀਆ ਪਾਉਂਦੀਆਂ ਨੇ ਜੀ, ਵੀ ਆਪਣੇ ਤਿਆਰ ਕਰਵਾਉਂਦੇ ਨੇ ਖੁਦ ਦੇ, ਉਹ ਵੀ ਕੀਤੇ ਆ ਜੀ ਅਸੀਂ।
ਠੀਕ ਆ, ਠੀਕ ਆ। ਸੋ ਦੋਸਤ,
ਆਪਣੀ ਆਈਡੀ ਤੇ ਹੈਗੇ ਨੇ ਜੀ, ਇੰਸਟਾਗ੍ਰਾਮ ਆਈਡੀ ਤੇ, ਚਹਿਲ ਬੁਟੀਕ ਮੋਜੋ ਤੇ ਜੀ।
ਚਹਿਲ ਬੁਟੀਕ ਮੋਜੋ ਦੇ ਉੱਤੇ ਇੰਸਟਾਗ੍ਰਾਮ ਦੇ ਉੱਪਰ ਵੀ ਚੈੱਕ ਕਰ ਸਕਦੇ ਹੋ। ਬਾਕੀ ਭੈਣ ਹੋਰ ਕਹਿੰਦੇ ਲਹਿੰਗੇ ਵਗੈਰਾ ਕੁਝ ਵੀ ਤੁਸੀਂ ਕਸਟਮਾਈਜ਼ ਕਰਾਉਣਾ, ਘੱਗਰੇ ਵਗੈਰਾ ਕੁਝ ਵੀ ਤਿਆਰ ਕਰਾਉਣਾ, ਐਨੀਥਿੰਗ ਕੁਝ ਵੀ, ਮਤਲਬ ਜਿਹੜਾ ਲੇਡੀਜ਼ ਦੇ ਨਾਲ ਰਿਲੇਟਡ ਹੈਗਾਗਾ, ਜਿਵੇਂ ਸੂਟ ਵਗੈਰਾ, ਘੱਗਰੇ, ਫੁਲਕਾਰੀਆਂ, ਲਹਿੰਗੇ ਤੇ ਬਾਗ ਹੋ ਗਏ, ਸਾਰਾ ਕੁਝ ਤੁਹਾਨੂੰ ਤਿਆਰ ਕਰਕੇ ਦੇਣਗੇ। ਉਹਦੇ ਵਾਸਤੇ ਆਰਡਰ ਦੇਣ ਤੋਂ ਤੁਸੀਂ 2 4 4 ਕੁ ਦਿਨਾਂ, ਮੈਕਸਿਮਮ 5 ਦਿਨਾਂ ਦੇ ਵਿੱਚ ਵਿੱਚ, 5 ਨਾ ਕਹਿ ਲਓ ਤਾਂ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਆਰਡਰ ਆ ਤੁਹਾਨੂੰ ਡਿਲੀਵਰ ਹੋ ਜਾਊਗਾ। ਤੇ ਬਾਕੀ ਜੇ ਤੁਸੀਂ ਵਿਜ਼ਿਟ ਕਰਕੇ ਲੈਣਾਗਾ ਤਾਂ ਤੁਹਾਨੂੰ ਦੱਸ ਚੁੱਕਿਆ ਵੀ ਜਿਹੜੇ ਕਿ ਮੌਜੋ ਖੁਰਦ ਪਿੰਡ ਹੈਗਾ, ਇਹ ਭੀਖੀ ਜਿਹੜੀ ਮੇਨ ਲੋਕੇਸ਼ਨ ਭੀਖੀ ਸਮਾਉਂ ਦੇ ਬਿਲਕੁਲ ਨੇੜੇ ਆ, 5 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਪਿੰਡ ਹੈਗਾਗਾ। ਸੋ ਬਾਕੀ ਜਿਹੜਾ ਇਹਨਾਂ ਦਾ ਕੰਟੈਕਟ ਨੰਬਰ ਆ ਡਿਸਪਲੇ ਦੇ ਉੱਪਰ ਚੱਲ ਰਿਹਾ ਹੈਗਾ, ਕਾਲ ਕਰਕੇ ਐਡਰੈਸ ਵੀ ਪਤਾ ਕਰ ਸਕਦੇ ਹੋ ਜਾਂ ਹੋਰ ਕੋਈ ਵੀ ਬੁਟੀਕ ਨਾਲ ਰਿਲੇਟਡ ਜਿੰਨੀ ਵੀ ਜਾਣਕਾਰੀ ਲੈਣੀ ਆ। ਸੋ ਦੋਸਤੋ, ਜਿਵੇਂ ਕਿ ਤੁਸੀਂ ਇੱਥੋਂ ਕੋਈ ਵੀ ਸੂਟ ਵਗੈਰਾ ਆਪਣਾ ਆਰਡਰ ਕਰ ਸਕਦੇ ਹੋ। ਆਰਡਰ ਕਰਨ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਕਿ ਹਫ਼ਤੇ ਕੁ ਦੇ ਵਿੱਚ ਵਿੱਚ ਜਿਹੜਾ ਤੁਹਾਨੂੰ ਡਿਲੀਵਰ ਹੋ ਜਾਊਗਾ। ਸੋ ਬਾਈ, ਇਹਦੇ ਨਾਲ ਨਾਲ ਜੇ ਕਿਸੇ ਨੇ ਕੋਈ ਸਿੱਖਣਾ ਹੋਵੇ ਇਸ ਨਾਲ ਦਾ ਬੁਟੀਕ ਨਾਲ ਰਿਲੇਟਡ ਹਨਾ ਕੰਮ, ਤਾਂ ਆਪਾਂ ਸਿਖਾ ਵੀ ਦਿੰਨੇ ਆ?
ਹਾਂਜੀ ਹਾਂਜੀ, ਸਿਖਾ ਦਿੰਦੇ ਹਾਂ ਜੀ, ਬਿਲਕੁਲ ਫ੍ਰੀ ਸਿਖਾਉਣੇ ਜੀ ਮੈਂ।
ਬਿਲਕੁਲ ਫ੍ਰੀ, ਕੋਈ ਫੀਸ ਨਹੀਂ ਲੈਂਦੇ ਉਹਦੀ ਆਪਾਂ?
ਹਾਂਜੀ, ਨਹੀਂ ਕੋਈ ਫੀਸ ਨਹੀਂ ਹੈਗੀ ਜੀ ਕੰਮ ਸਿਖਾਉਣ ਦੀ।
ਠੀਕ ਆ। ਤੇ ਇਹਦੇ ਵਾਸਤੇ ਜੇ ਕਿਸੇ ਨੇ ਆਨਲਾਈਨ ਥੋੜੀ ਬਹੁਤੀ ਜਾਣਕਾਰੀ ਲੈਣੀ ਹੋਵੇ ਤੁਹਾਡੇ ਤੋਂ ਹਨਾ, ਕਈ ਵਾਰੀ ਕਿਸੇ ਨੇ ਕੋਈ ਮਸ਼ੀਨ ਨਾਲ ਰਿਲੇਟਡ ਜਾਂ ਸੂਟਾਂ ਨਾਲ ਰਿਲੇਟਡ, ਤਾਂ ਉਹ ਵੀ ਤੁਹਾਨੂੰ ਕਾਲ ਕਰਕੇ ਲੈ ਸਕਦਾ ਜਾਣਕਾਰੀ?
ਹਾਂਜੀ ਹਾਂਜੀ, ਲੈ ਸਕਦੇ ਨੇ ਜੀ।
ਸੋ ਸਭ ਤੋਂ ਵੱਡੀ ਗੱਲ ਆ ਕਿ ਦੇਖੋ, ਸਿਖਲਾਈ ਹਰ ਕੋਈ ਦਿੰਦਾ, ਪਰ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਸਿਖਾਉਣਾ ਇਹ ਸਭ ਤੋਂ ਵੱਡੀ ਗੱਲ ਆ। ਭੈਣ ਹੋਰ ਕਹਿੰਦੇ ਬਿਲਕੁਲ ਫ੍ਰੀ ਅਸੀਂ ਜਿਹੜੀ ਇਹ ਮਸ਼ੀਨ ਨਾਲ ਰਿਲੇਟਡ ਜਾਂ ਆਪਣੇ ਬੁਟੀਕ ਨਾਲ ਰਿਲੇਟਡ ਕੋਈ ਵੀ ਕੰਮ ਆ ਕੁੜੀਆਂ ਨੂੰ ਸਿਖਾਉਣੇ ਆਗੇ, ਤੇ ਆਲਰੇਡੀ ਇਹਨਾਂ ਕੋਲੇ ਕਾਫੀ ਕੁੜੀਆਂ ਨੇ ਜਿਹੜੀਆਂ ਉਹ ਸਿੱਖ ਵੀ ਰਹੀਆਂ ਨੇਗੀਆਂ। ਸੋ ਬਾਕੀ ਤੁਸੀਂ ਵੀ ਇਹਨਾਂ ਨੂੰ ਕਾਲ ਕਰਕੇ ਇਹਦੇ ਨਾਲ ਰਿਲੇਟਡ ਕੋਈ ਵੀ ਕੰਮ ਧੰਦੇ ਦੀ ਜਿਹੜੀ ਜਾਣਕਾਰੀ ਲੈ ਸਕਦੇ ਹੋ। ਇੱਕ ਭੈਣੇ, ਸਭ ਤੋਂ ਮੇਨ ਗੱਲ ਆ ਕਿ ਅੱਜ ਕੱਲ੍ਹ ਅਗਲਾ ਘਰੇ ਬੈਠਾ ਹੀ ਆਰਡਰ ਕਰਦਾ ਹੈਗਾ ਨਾ ਸੂਟ ਵਗੈਰਾ, ਤੇ ਜੇ ਕਿਸੇ ਨੇ ਆਰਡਰ ਕਰਨੇ ਨੇ ਤੇ ਕੋਰੀਅਰ ਦੀ ਸਰਵਿਸ ਆਪਣੇ ਕੋਲੇ ਅਵੇਲੇਬਲ ਆ?
ਹਾਂਜੀ ਹਾਂਜੀ। ਹਾਂਜੀ, ਹੈਗੀ ਹੈ ਜੀ।
ਉਹਦੇ ਵਾਸਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ।
70871 82440 ਜੀ।
ਸੋ ਇਸ ਨੰਬਰ ਦੇ ਉੱਪਰ ਦੋਸਤੋ ਕਾਲ ਕਰਕੇ ਤੁਸੀਂ ਇਹਨਾਂ ਤੋਂ ਸੂਟ ਵਗੈਰਾ ਘਰ ਬੈਠੇ ਜਿਹੜੇ ਆਰਡਰ ਕਰ ਸਕਦੇ ਹੋਗੇ। Thank you ਜੀ।